ਇੱਕ ਕੁਛ ਕੁ ਦਿਨ ਪਹਿਲਾਂ, ਕੁਛ ਕੁ ਦਿਨ ਤਾਂ ਕੀ, ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਇੱਕ ਪਾਈ ਸੀ RTI। ਵੈਸੇ ਤਾਂ ਜਿਹੜਾ ਕਾਨੂੰਨ ਬਣਿਆ ਸੀ 2005 ਦੇ ਵਿੱਚ, ਉਹਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਵੀ ਇਹ ਹਫ਼ਤੇ ਦੇ ਵਿੱਚ ਕੋਈ ਟਾਈਮ ਲਾਈਨ ਸੀ, ਮਤਲਬ ਹਫ਼ਤਾ 15 ਦਿਨ, ਐਗਜ਼ੈਕਟਲੀ ਪਤਾ ਨਹੀਂ ਵੀ ਕਿੰਨੀ ਸੀ। ਉਹ ਟਾਈਮ ਲਾਈਨ ਤੋਂ ਬਹੁਤ ਚਿਰ ਬਾਅਦ ਮੈਨੂੰ ਮੇਲ ਆਉਂਦੀ ਹੈ ਇੱਕ, ਮੰਨ ਕੇ ਚਲੋ ਵੀ ਡੇਢ ਦੋ ਮਹੀਨੇ ਬਾਅਦ ਮੈਨੂੰ ਮੇਲ ਆਉਂਦੀ ਹੈ ਕਿ ਤੁਹਾਡੀ RTI ਦਾ ਅਸੀਂ ਜਵਾਬ ਤਿਆਰ ਕਰ ਲਿਆ। ਉਹ RTI ਕੀ ਸੀ? ਸਰਕਾਰ ਤੋਂ ਇੱਕ ਸਵਾਲ ਪੁੱਛਿਆ ਸੀ ਮੈਂ ਸਰਕਾਰ ਤੋਂ ਇੱਕ ਵੀ ਸਾਡਾ ਜਿਹੜਾ ਟੈਕਸ ਦਾ ਪੈਸਾ ਹੈ ਉਹ ਕਿੱਥੇ ਲੱਗ ਰਿਹਾ ਹੈਗਾ। ਮੈਂ ਪੁੱਛਿਆ ਸੀ Sadak Surakhia Force ਬਾਰੇ, ਕੁਛ 4-5 ਸਵਾਲ ਪੁੱਛੇ ਸੀਗੇ ਤੇ ਮੈਂ ਤੁਹਾਨੂੰ ਕੱਲਾ ਕੱਲਾ ਦੱਸਦਾ ਵੀ ਕਿਹੜਾ ਸਵਾਲ ਸੀ ਤੇ ਕੀ ਜਵਾਬ ਸੀ ਉਹਦਾ। ਤੁਸੀਂ ਮਾੜਾ ਜਿਹਾ ਖੜੋ ਇੱਕ ਮਿੰਟ, ਮੈਂ ਕੱਢ ਲਾਂ। ਲਗਭਗ ਸਵਾ ਮਹੀਨੇ ਬਾਅਦ ਮੈਨੂੰ ਜਵਾਬ ਆਇਆ RTI the. Director general of police ਤੋਂ ਮੈਂ ਇਹ ਗੱਲ ਪੁੱਛੀ ਸੀ ਵੀ Sadak Surakhia Force ਦੇ ਉੱਤੇ ਕਿੰਨੇ ਪੈਸੇ ਲੱਗੇ, ਕਿੰਨੀਆਂ ਗੱਡੀਆਂ ਲਈਆਂ ਸੀ, ਕਿੱਥੇ ਕਿੱਥੇ ਤਾਇਨਾਤ ਆ ਉਹ ਤੇ ਕੀ ਕੀ ਉਹਨਾਂ ਦੀਆਂ ਡਿਊਟੀਆਂ ਦੇ ਵਿੱਚ ਆਉਂਦਾ। ਇਹੋ ਜਿਹੇ ਕੁਛ ਕੁ ਸਵਾਲ ਸੀਗੇ ਤੇ ਜਿਹੜੇ ਕਿ ਆਪਾਂ ਪੁੱਛ ਸਕਦੇ ਹਾਂ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਐਟ the and ਪੈਸਾ ਆਪਣਾ ਹੀ ਲੱਗਿਆ ਤੇ RTI ਇਹੀ ਆਪਾਂ ਨੂੰ ਕਹਿ ਸਕਦੇ ਹਾਂ ਵੀ ਉਹ ਦਿੰਦੀ ਹੈ, ਆਪਸ਼ਨ ਦਿੰਦੀ ਹੈ ਜਾਂ ਕਹਿ ਦੋ ਹੱਕ ਦਿੰਦੀ ਹੈ। ਪਹਿਲਾ ਸਵਾਲ ਸੀਗਾ ਵੀ ਕਿੰਨੀਆਂ ਟੋਇਟਾ ਹਾਈਲੈਕਸ ਗੱਡੀਆਂ ਆਪਾਂ ਇਸ ਕੰਮ ਵਾਸਤੇ ਲਈਆਂ ਸਰਕਾਰ ਨੇ। ਉਹ ਕਹਿੰਦੇ ਜੀ 144 ਗੱਡੀਆਂ ਲਈਆਂ, ਜਿਹ 'ਚੋਂ 116 ਹਾਈਲੈਕਸ ਸੀਗੀਆਂ ਤੇ 28 ਸਕਾਰਪੀਓ ਸੀਗੀਆਂ। ਚਲੋ ਦੱਸਤਾ। ਦੂਜਾ ਸੀਗਾ ਵੀ ਖਰਚਾ ਕਿੰਨਾ ਆਇਆ। ਇਹ ਕਹਿੰਦੇ ਵੀ ਇਹ ਸਾਡੇ ਵਿਭਾਗ ਨੂੰ ਨਹੀਂ ਪਤਾ, ਖਰਚਾ ਇੱਕ ਹੋਰ ਵਿਭਾਗ ਦੱਸਿਆ, ਉਹਨੂੰ ਪੁੱਛੋ। ਚਲੋ ਆਪਾਂ ਉਹਨੂੰ ਪੁੱਛ ਲਾਂਗੇ, ਦੁਬਾਰਾ ਪਾ ਲਾਂਗੇ, IT 10 ਰੁਪਏ ਚ ਪੈ ਜਾਂਦੀ, ਕੋਈ ਵੱਡੀ ਗੱਲ ਨਹੀਂ। ਤੀਜਾ ਵੀ ਇਹਨਾਂ ਗੱਡੀਆਂ ਦਾ ਸਰਵਿਸ ਰਿਕਾਰਡ ਕਿੱਥੇ ਮੇਨਟੇਨ ਕੀਤਾ ਜਾਂਦਾ ਹੈ ਤੇ ਉਹ ਤੋਂ ਇਲਾਵਾ ਸਰਵਿਸ ਕਿੰਨੇ ਕਰੀ ਹੋਈ ਹੈ। ਹੁਣ ਇਹ ਕਹਿੰਦੇ ਜੀ ਵੀ ਜਿਹੜੀ ਧਾਰਾ ਇਹ 2005 ਵਾਲੀ RTI ਵਾਲੀ ਧਾਰਾ, ਉਹਦੇ ਅਧੀਨ ਅਸੀਂ ਦੱਸ ਹੀ ਨਹੀਂ ਸਕਦੇ, ਗੱਲ ਹੀ ਨਿਬੇੜਤੀ। ਫਿਰ ਇਹ ਪੁੱਛਿਆ ਗਿਆ ਜਿਹੜਾ ਸਾਰਿਆਂ ਦੇ ਮਨ 'ਚ ਹੈ ਵੀ ਜਿਹੜੇ ਉਹ ਉਹਦੇ ਵਿੱਚ ਮੁਲਾਜ਼ਮ ਹੈ ਉਹ ਤੁਸੀਂ ਨਵੇਂ ਰੱਖੇ ਆ, ਰਿਕਰੂਟਮੈਂਟ ਕੀਤੀ, ਕਿਉਂਕਿ ਇਹ ਕਹਿੰਦੇ ਨਾ ਵੀ ਅਸੀਂ ਜੌਬ ਕ੍ਰੀਏਸ਼ਨ ਕੀਤੀ, ਤਾਂ ਉਹ ਇਹ ਪੁੱਛਿਆ ਗਿਆ ਵੀ ਜੌਬ ਕ੍ਰੀਏਸ਼ਨ ਕੀਤੀ ਹੈ, ਤੁਸੀਂ ਨਵੇਂ ਰੱਖੇ ਆ ਜਾਂ ਪੁਰਾਣਿਆਂ ਚੋਂ ਇੱਧਰ ਉੱਧਰੋਂ ਕਰਕੇ ਡੰਗ ਸਾਰਿਆ ਹੈਗਾ। ਉਹਦੇ 'ਚ ਵੀ ਇਹਨਾਂ ਨੇ ਬਹੁਤ ਸੋਹਣੀ ਲਾਈਨ ਲਿਖੀ ਆ ਇੱਕ। ਉਹ ਕਹਿੰਦੇ ਵੀ ਸੂਚਨਾ ਅਧਿਕਾਰ ਐਕਟ 2005 ਦੀ ਧਾਰਾ 2F ਦੇ ਤਹਿਤ ਨਹੀਂ ਕਵਰ ਹੁੰਦੀ, ਮਤਲਬ ਉਹ ਦੱਸ ਨਹੀਂ ਸਕਦੇ। ਕਿਉਂ ਨਹੀਂ ਦੱਸ ਸਕਦੇ, ਤੁਸੀਂ ਆਪ ਸਿਆਣੇ ਹੋ। ਫਿਰ ਵੀ ਇਹ ਕਿੱਥੇ ਕਿੱਥੇ ਖੜੀਆਂ, ਕੀ ਕ੍ਰਾਈਟੇਰੀਆ ਯੂਜ਼ ਕਰਕੇ ਤੁਸੀਂ ਇਹਨਾਂ ਨੂੰ ਸੜਕ ਤੇ ਛੱਡਿਆ ਜਾਂ ਕਿੱਥੇ ਖੜਨਾ, ਕੀ ਕਰਨਾ ਜਾਣੀ ਕਿ ਇਹਨਾਂ ਨੇ ਉਹਦੇ ਵਿੱਚ ਸੇਮ ਉਹੀ ਧਾਰਾ ਦਾ ABC ਲਾ ਕੇ ਉਹਨਾਂ ਨੇ ਬਹਾਨਾ ਲਾ ਕੇ ਕਹਿੰਦੇ ਵੀ ਇਹ ਵੀ ਨਹੀਂ ਦੱਸ ਸਕਦੇ ਸੀ। ਫਿਰ ਉਹਨਾਂ ਨੇ ਡਿਊਟੀਜ਼ ਪੁੱਛ ਇੱਕ ਡਿਊਟੀਜ਼ ਪੁੱਛੀਆਂ ਸੀ, ਉਹਨਾਂ ਨੇ ਦੱਸਿਆ ਵੀ ਮੁੱਢਲੀ ਸਹਾਇਤਾ ਫਸਟ ਏਡ ਸਿਖਾਈ ਜਾਂਦੀ ਹੈ, ਉਹ ਦੱਸਤਾ। ਜ਼ਖਮੀ ਬੰਦਿਆਂ ਨੂੰ ਦਾਖਲ ਕਰਾਇਆ ਜਾਂਦਾ, ਉਹ ਵੀ ਦੱਸਤਾ। ਗੱਡੀ ਇੱਧਰ ਉੱਧਰ ਕਰੀ ਜਾਂਦੀ ਹੈ ਤੇ ਗਾਹਾਂ ਲੋੜ ਦੀ ਕਾਰਵਾਈ ਪਾਈ ਜਾਂਦੀ, ਉਹ ਵੀ ਦੱਸਤਾ।
ਫਿਰ ਵੀ ਟੋਟਲ ਨੰਬਰ ਹੁਣ ਤੱਕ ਸਹਾਇਤਾ ਕਿੰਨੇ ਲੋਕਾਂ ਨੂੰ ਕੀਤੀ ਆ, ਉਹ ਵੀ ਦੱਸਤਾ ਵੀ 30/9/25 ਤੱਕ ਲਗਭਗ 40,000 ਲੋਕਾਂ ਦੀ ਇਹਨਾਂ ਨੇ ਸਹਾਇਤਾ ਕੀਤੀ ਹੈ। ਬਹੁਤ ਵਧੀਆ ਚੀਜ਼ ਹੈ ਇਹ। ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ Sadak Surakhia Force ਵਰਗੀ ਚੀਜ਼ ਹੋਣੀ ਚਾਹੀਦੀ ਹੈ, ਜਿਹੋ ਜਿਹੀਆਂ ਆਪਣੀਆਂ ਬੰਦੇ ਖਾਣੀਆਂ ਸੜਕਾਂ ਤੇ ਇਹ ਚੀਜ਼ ਹੋਣੀ ਚਾਹੀਦੀ ਹੈ ਤਾਂ ਕਿ ਮਤਲਬ ਜਾਨਾਂ ਬਚਾਈਆਂ ਜਾ ਸਕਣ। ਵਧੀਆ ਗੱਲ ਹੈ ਵੀ 40,000 ਦੇ ਨੇੜੇ ਤੇੜ ਲੋਕਾਂ ਦੀ ਮਦਦ ਹੋਈ ਹੈ। ਫਿਰ ਮੈਂ ਪੁੱਛਿਆ ਸੀ ਵੀ ਟ੍ਰੇਨਿੰਗ ਤੇ ਕੀ ਖਰਚਾ ਹੋਇਆ, ਵੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਆ ਤੁਸੀਂ, ਕਿੰਨੇ ਚਿਰ ਟ੍ਰੇਨਿੰਗ ਦਿੱਤੀ ਆ? ਜਿਹੜੇ ਤੁਸੀਂ ਕਹਿੰਦੇ ਫਸਟ ਏਡ ਟ੍ਰੇਨ ਕੀਤੀ ਆ ਸੀ, ਕਿੰਨਾ ਟਾਈਮ ਇਹਨਾਂ ਦੀ ਟ੍ਰੇਨਿੰਗ ਹੋਈ ਆ, ਕਿੱਥੇ ਟ੍ਰੇਨਿੰਗ ਹੋਈ ਆ, ਕੀ ਤੁਸੀਂ ਮਤਲਬ ਕ੍ਰਾਈਟੇਰੀਆ ਯੂਜ਼ ਕੀਤਾ। ਫਿਰ ਇੱਥੇ ਧਾਰਾ ਲਾਤੀ ਇਹਨਾਂ ਨੇ ਵੀ ਇਹ ਧਾਰਾ 'ਚ ਕਵਰ ਨਹੀਂ ਹੁੰਦੀ। ਉਹ ਤੋਂ ਬਾਅਦ ਸਭ ਤੋਂ ਮੇਨ ਕੁਐਸਚਨ ਜਿਹੜਾ ਹਰੇਕ ਦੇ ਮਨ 'ਚ ਹੈ ਵੀ ਹੁਣ ਤੱਕ ਇਹਤੇ ਕਿੰਨਾ ਖਰਚਾ ਹੋ ਗਿਆ, ਪਹਿਲੀ ਗੱਲ। ਦੂਜੀ ਗੱਲ ਤਾਂ ਤੇਲ, ਪਾਣੀ, ਸਟਾਫ ਦੇ ਅਲਾਉਂਸ ਵਗੈਰਾ ਪਾ ਕੇ ਹੋਰ ਕਿੰਨਾ ਖਰਚਾ ਹੁੰਦਾ ਮੇਨਟੇਨੈਂਸ ਵਗੈਰਾ ਤੇ, ਤੇ ਕਿੰਨੀਆਂ ਗੱਡੀਆਂ ਜਿਹੜੀਆਂ ਆਪਾਂ ਹੁਣ ਤੱਕ ਜਿਹੜੀਆਂ ਨਾ ਦੱਸੀਆਂ ਸ਼ੁਰੂ 'ਚ ਆਪਾਂ ਲਈਆਂ ਸੀ, 144 ਦੇ ਕਰੀਬ ਦੱਸ ਰਹੇ ਆ, ਉਹਨਾਂ ਦੇ ਵਿੱਚੋਂ ਕਿੰਨੀਆਂ ਯੂਜ਼ 'ਚ ਆ ਤੇ ਕਿੰਨੀਆਂ ਕਬਾੜ ਕਰਕੇ ਪਾਸੇ ਕਰਤੀਆਂ ਤੇ ਕਿੰਨੀਆਂ ਜਿਹੜੀਆਂ ਉਹ ਇਹਨਾਂ ਨੇ ਮੰਤਰੀਆਂ ਦੀਆਂ ਸਿਕਿਉਰਟੀਆਂ 'ਚ ਲਾਤੀਆਂ। ਇਹ ਸਾਰਿਆਂ ਦੇ ਮਨ 'ਚ ਹੈਗੀ ਹੈ, ਕਿਉਂਕਿ ਅਸੀਂ ਆਪ ਅੱਖੀਂ ਦੇਖਦੇ ਹਾਂ। ਜਦੋਂ ਇਹ ਚੀਜ਼ ਸ਼ੁਰੂ ਹੋਈ ਸੀ ਉਦੋਂ 200 ਕਿਲੋਮੀਟਰ ਦੇ ਫਾਸਲੇ ਦੇ ਵਿੱਚ ਇਹ ਆਪਾਂ ਨੂੰ 4-5 ਪੁਆਇੰਟਸ ਤੇ ਖੜੀਆਂ ਜਾਂ ਤੁਰੀਆਂ ਫਿਰਦੀਆਂ ਮਿਲ ਜਾਂਦੀਆਂ ਸੀ, ਪਰ ਹੁਣ ਹਾਰਡਲੀ ਦੋ ਮਿਲਦੀਆਂ ਕਿਤੇ ਨਾ ਕਿਤੇ ਇੰਨੇ ਦੇ ਵਿੱਚ। ਯਾਨੀ ਕਿ ਪਹਿਲਾਂ ਇਹਨਾਂ ਨੇ 20-25 ਕਿਲੋਮੀਟਰ 'ਚ ਇੱਕ ਕਹੀ ਸੀ ਤੇ ਹੁਣ ਇਹਨਾਂ ਨੇ 100 ਕਿਲੋਮੀਟਰ 'ਚ ਇੱਕ ਛੱਡੀ ਹੈ। ਹੁਣ ਪਤਾ ਨਹੀਂ ਕਿੰਨੀ ਹੋਊਗੀ ਪ੍ਰੈਜ਼ੈਂਟ, ਜੋ ਮੈਂ ਦੇਖੀ ਸੀ ਅੱਜ ਤੋਂ 15-20 ਦਿਨ ਮਹੀਨਾ ਪਹਿਲਾਂ 100 ਕਿਲੋਮੀਟਰ ਦੇ ਘਰੇ 'ਚ ਇੱਕ ਦਿਸੀ ਸੀ। ਉਹਦਾ ਵੀ ਇਹਨਾਂ ਨੇ ਬਹੁਤ ਸੋਹਣੇ ਢੰਗ ਨਾਲ ਜਵਾਬ ਦਿੱਤਾ, ਸੁਣਿਓ ਮਾੜਾ ਜਿਹਾ। ਇਸ ਨੁਕਤੇ ਸੰਬੰਧੀ ਸੂਚਨਾ ਮੰਗੀ ਸੂਚਨਾ ਅਧਿਕਾਰ ਐਕਟ 2005 ਦੀ ਧਾਰਾ ਸੁਣ ਲਿਓ, 8 ਬ੍ਰੈਕਟ 'ਚ 1 ਬ੍ਰੈਕਟ 'ਚ ਜੇ ਤਹਿਤ ਮੁਹੱਈਆ ਨਹੀਂ ਕਰਵਾਈ ਜਾ ਸਕਦੀ। ਇਹ ਹੁਣ ਇਹ ਧਾਰਾ ਮੈਨੂੰ ਸਮਝ ਨਹੀਂ ਆਉਂਦੀ ਵੀ ਕੀ ਧਾਰਾ, ਚਲੋ ਹੋਊ ਕੋਈ ਕਾਨੂੰਨ ਦੀ ਧਾਰਾ, ਇਹ ਵੀ ਆਪਾਂ ਕੁਝ ਕਹਿ ਨਹੀਂ ਸਕਦੇ। ਉਹ ਜਿਨ੍ਹਾਂ ਨੇ ਬਣਾਇਆ ਸੀ ਉਹ ਵੱਡੇ ਦਿਮਾਗ ਵਾਲੇ ਸੀਗੇ, ਉਹਨਾਂ ਨੂੰ ਵੱਧ ਪਤਾ ਆਪਣੇ ਨਾਲੋਂ, ਪਰ ਇੰਨਾ ਕੁ ਤਾਂ ਦੱਸ ਹੀ ਦੇਣਾ ਚਾਹੀਦਾ ਸੀਗਾ ਵੀ ਕਿੰਨੀਆਂ ਰਹਿ ਗਈਆਂ। ਫਿਰ ਬੰਦਾ ਉਸ ਹਿਸਾਬ ਨਾਲ ਤਿਆਰੀ ਕਰ ਲੈਂਦਾ ਗਾਂਹ ਤੋਂ, ਵੀ ਬੰਦਾ ਮਤਲਬ ਡਿਪੈਂਡੈਂਟ ਜਿਹਾ ਹੋ ਜਾਂਦਾ ਨਾ ਵੀ ਹਾਂ ਵੀ ਜੇ ਇੰਨੀ ਕੀ ਹੁੰਦੀ ਆ ਤਾਂ Sadak Surakhia Force ਵਾਲੇ ਆ ਜਾਣਗੇ। ਆ ਹੋਰ ਵੀ ਆਪਾਂ ਡਿਟੇਲ 'ਚ ਆਪਾਂ ਉਹ ਵੀ ਖਰਚਾ ਵੀ ਕੱਢਾਂਗੇ, ਕੁੜੀ ਨੂੰ ਦੁਬਾਰੇ RTI ਪਾਉਣਾ ਮੈਂ ਤੇ। ਪਰ ਇਹ ਦੇਖ ਲਓ ਤੁਸੀਂ ਵੀ ਕਿੰਨੇ ਸਵਾਲਾਂ ਦੇ ਜਵਾਬ ਦਿੱਤੇ ਗਏ ਆ ਤੇ ਕਿੰਨੇ ਸਵਾਲ ਧਾਰਾ 'ਚ ਹੀ ਧਾਰ ਤੇ ਗਏ ਆ, ਜਾਂ ਕਹਿ ਲਓ ਵੀ ਰੋਡ ਤੇ ਗਏ ਆ। ਪਾਣੀ ਦੀ ਜਿਵੇਂ ਕਹਿੰਦੇ ਨੇ ਵੀ ਧਾਰ ਹੁੰਦੀ ਹੈ ਇਹ ਪਾਣੀ ਦੀ, ਉਹਦੇ 'ਚ ਹੀ ਰੋਡ ਤੇ ਚਲੋ ਤੁਰ ਗਏ। ਬਾਕੀ ਤੁਸੀਂ ਕਮੈਂਟਸ ਦੇ ਵਿੱਚ ਦੱਸਿਓ ਜੇ ਤੁਹਾਡੇ ਦਿਮਾਗ 'ਚ ਕੋਈ ਹੈਗੀ ਆ ਹੋਰ ਵੀ ਆਪਾਂ ਨੂੰ ਆਹ ਚੀਜ਼ ਪਤਾ ਕਰਦੇ ਆ ਕਰਨੀ ਚਾਹੀਦੀ ਆ, ਲੋਕਾਂ ਨੂੰ ਪਤਾ ਹੋਣੀ ਚਾਹੀਦੀ ਹੈ, ਲੋਕਾਂ ਦਾ ਪੈਸਾ ਹੈ ਕਿੱਥੇ ਲੱਗ ਰਿਹਾ ਹੈ ਪਤਾ ਹੋਣਾ ਚਾਹੀਦਾ। RTI ਕਿਹੜੀ ਪਾਈ ਜਾਵੇ, ਆਪਾਂ ਹੋਰ ਪਾ ਦਾਂਗੇ ਕੋਈ ਇੱਕ ਅੱਧੀ, ਇੱਕ ਤਾਂ ਮੈਂ ਪਾਉਣੀ ਹੈ, ਇੱਕ ਅੱਧੀ ਹੋਰ ਪਾ ਦਾਂਗੇ। ਵੈਸੇ ਤਾਂ ਟਾਈਮਲਾਈਨ ਦੇ ਬਾਹਰ ਹੋ ਕੇ ਆਨਸਰ ਆਇਆ, ਪਰ ਚਲੋ ਆਨਸਰ ਆ ਗਿਆ। ਸਭ ਤੋਂ ਵੱਡੀ ਗੱਲ ਇਹ ਆ ਵੀ ਅੱਜ ਦੇ ਟਾਈਮ ਦੇ ਵਿੱਚ ਜਦੋਂ ਹਰੇਕ ਬੰਦਾ ਇਹ ਕਹਿ ਰਿਹਾ ਵੀ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਚੱਲ ਹੀ ਨਹੀਂ ਰਹੀ ਸਰਕਾਰ, ਹਰੇਕ ਬੰਦਾ ਆਪਦੇ ਘਰ ਬਣਾ ਰਿਹਾ ਹੈ, ਆਪਦੇ ਬਿਜ਼ਨਸ ਬਣਾ ਰਿਹਾ ਹੈ, ਆਪਦੇ ਵਿਆਹ ਕਰਾ ਰਿਹਾ ਤੇ ਆਪਦਾ ਬਾਲ ਬੱਚਾ ਸੈੱਟ ਕਰ ਰਿਹਾ ਹੈ। ਕਿਹੜਾ ਬੰਦਾ ਇਹ ਤੁਹਾਨੂੰ ਪਤਾ ਹੀ ਹੈ।